ਅਕੇ ਨੇ ਹੰਗ ਸਿੰਘ ਤੇ ਪੁਲਿਸ ਹੋਈ ਅਮਨੋ ਸਾਹਮਣੇ ਕਪੂਰਥਲਾ ਦੇ ਮੋਹੱਲਾ ਤਰਲੋਕਪੁਰਾ ਵਿਖੇ ਨਿਹੰਗ ਜਥੇਬੰਦੀਆਂ ਵੱਲੋਂ ਨਹਿਰ ਦੇ ਕੰਢੇ ਗੁਰੂ ਘਰ ਦੀ ਇਮਾਰਤ ਦੀ ਉਸਾਰੀ ਕਰਨ ਤੇ ਪੁਲਿਸ ਵੱਲੋਂ ਰੋਕਿਆ ਗਿਆ ਨਿਹੰਗ ਸਿੰਘ ਬਾਬਾ ਜਸਪ੍ਰੀਤ ਸਿੰਘ ਨੇ ਕਿਹਾ ਕਿ ਨਹਿਰ ਦੇ ਕੰਢੇ ਕਰੀਬ 1000 1500 ਘਰ ਬਣ ਚੁੱਕੇ ਹਨ ਫਰੰਤੂ ਸਾਨੂੰ ਗੁਰੂ ਘਰ ਦੀ ਇਮਾਰਤ ਬਣਾਉਣ ਤੋਂ ਪੁਲਿਸ ਵੱਲੋਂ ਰੋਕਿਆ ਗਿਆ ਹੈ ਜਦ ਕਿ ਸਾਡੀ ਕਿਸੇ ਨੇ ਸ਼ਿਕਾਇਤ ਤੱਕ ਨਹੀਂ ਕੀਤੀ ਨਿਹੰਗ ਸਿੰਘ ਜਥੇਦਾਰ ਹਰੀ ਸਿੰਘ ਕਲਿਆਣਪੁਰ ਨੇ ਕਿਹਾ ਕਿ ਜੇਕਰ ਸਾਨੂੰ ਗੁਰੂ ਘਰ ਬਣਾਉਣ ਤੋਂ ਰੋਕਿਆ ਗਿਆ ਤੇ 23 ਜੁਲਾਈ ਦਿਨ ਮੰਗਲਵਾਰ ਨੂੰ ਹੋਰ ਨਿਹੰਗ ਸਿੰਘ ਜਥੇਬੰਦੀਆਂ ਅਤੇ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਐਸਐਸਪੀ ਦਫ਼ਤਰ ਦਾ ਘੇਰਾਓ ਕੀਤਾ ਜਾਵੇਗਾ ਦੂਜੇ ਪਾਸੇ ਥਾਣਾ ਅਰਬਨ ਐਸਟੇਟ ਦੇ ਐਸਐਚਓ ਮਨਜੀਤ ਸਿੰਘ ਨੇ ਕਿਹਾ ਕਿ ਮੇਰੇ ਕੋਲ ਮੁਹੱਲਾ ਵਾਸੀਆਂ ਨਹਿਰੀ ਮਹਿਕਮੇ ਦੀ ਸ਼ਿਕਾਇਤ ਆਈ ਹੈ ਨਹਿਰੀ ਮਹਿਕਮੇ ਦੀ ਜ਼ਮੀਨ ਤੇ ਨਿਹੰਗ ਸਿੰਘਾਂ ਵੱਲੋਂ ਉਸਾਰੀ ਕੀਤੀ ਜਾ ਰਹੀ ਹੈ ਜੋ ਕਿ ਨਜਾਇਜ਼ ਕਸਬਾ ਹੋ ਰਹੀ ਹੈ ਜਿਸ ਨੂੰ ਅਸੀਂ ਨਹੀਂ ਹੋਣ ਦੇਵਾਂਗੇ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਬੱਬਲ ਜੀ ਨਾ ਤੁਹਾਡਾ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਮੈਂ ਮਾ ਜੈਦਾ ਹਰੀ ਸਿੰਘ ਕਲੈਂਪ ਬਾਬਾ ਜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ ਕੀ ਮੁੱਦਾ ਵਾਗੋ ਜੀ ਜਿੱਦਾਂ ਕਿ ਬਾਬਾਈ ਨੇ ਆਪਕੀ ਨੂੰ ਦੱਸਿਆ ਵੀ ਇੱਥੇ ਤਲੋਕਪੁਰਾ ਮੱਲਾ ਕਰਕੂਸਲਾ ਦੇ ਵਿੱਚ ਗੁਰੂ ਘਰ ਦੀ ਉਹ ਸਾਰੀ ਸ਼ੁਰੂ ਕੀਤੀ ਗਈ ਏ ਜੀ ਬਾਬਾ ਉਹਦੇ ਸਿੰਘ ਦੇ ਨਾਮ ਤੇ ਇੱਥੇ ਗੁਰੂ ਘਰ ਸਾਰਿਆ ਯਾਰ ਹੈ ਜਿਹਦੇ ਵਿੱਚ ਮਨੋ ਕੁਝ ਪਤਾ ਨਹੀਂ ਕੰਪਲੀਟ ਹੈਗੀ ਵੀ ਆ ਪ੍ਰਸ਼ਾਸਨ ਕੋਲ ਜਾਂ ਨਹੀਂ ਕਿਉਂਕਿ ਜਿੰਨੀ ਵਾਰੀ ਵੀ ਅਸੀਂ ਪ੍ਰਸ਼ਾਸਨ ਇੱਥੇ ਆਉਂਦਾ ਵਾ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿੰਨੇ ਕੰਪਲੀਨਟ ਦਿੱਤੀ ਆ ਜਾਂ ਉਹ ਰਾਤ ਵੀ ਸੀਗਾ ਇੱਥੇ ਸਿੰਘ ਸੌਂ ਰਹੇ ਸੀਗੇ ਤੇ ਪੀਸੀਆਰ ਆ ਲੱਗੇ ਕਹਿੰਦੇ ਜੀ ਸਾਨੂੰ ਕਾਲ ਆ ਰਹੀ ਆ ਪਿਛੋਂ ਵੀ ਉਥੇ ਕੰਮ ਹੋ ਰਿਹਾ ਹੈ ਜੀ ਕਿ ਇਹ ਕਾਲ ਆ ਰਹੀ ਹੈ ਤੁਸੀਂ ਇੱਦਾਂ ਕਿਸੇ ਦੇ ਕਹਿਦੇ ਆ ਨਹੀਂ ਗੇ ਤੁਸੀਂ ਕਾਲ ਦਾ ਕੋਈ ਨਾਮ ਡਿਟੇਲ ਸਾਰਾ ਕੋ ਜੁੰਦਾ ਵਾ ਕਿਨੇ ਕੰਪਲੇਂਟ ਦਿੱਤੀ ਆ ਤੁਸੀਂ ਅਗਰ ਕਿਸੇ ਨੂੰ ਕੋਈ ਦਿੱਕਤ ਆ ਵਾ ਉਸ ਪਾਰਟੀ ਨੂੰ ਸਾਡੇ ਸਾਹਮਣੇ ਤੇ ਬਿਠਾਓ ਠਾਣੇ ਸਾਧੋ ਹਨਾ ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆ ਰੋ ਨਿਆ ਨਿਆ ਮਤਲਬ ਪ੍ਰਸ਼ਾਸਨ ਨੂੰ ਤੰਗ ਕਰ ਰਿਹਾ ਵਾਰ-ਵਾਰ ਆ ਕੇ ਨਾ ਕਿਹਦੇ ਕਹਿੰਦੇ ਭਾਬਾ ਜਿੰਨੇ ਸ਼ਿਕਾਇਤ ਕੀਤੀ ਤੁਹਾਨੂੰ ਕਲੀਅਰ ਨਹੀਂ ਹੋ ਰਿਹਾ ਨਹੀਂ ਕੋਸ਼ਿਸ਼ ਕੀਤੀ ਕੋਈ ਪ੍ਰਸ਼ਾਸਨ ਨੂੰ ਦੱਸ ਹੀ ਨਹੀਂ ਰਿਹਾ ਜਦੋਂ ਬਾਬਾ ਜੀ ਨੇ ਐਸਐਚਓ ਸਾਹਿਬ ਨੂੰ ਪੁੱਛਿਆ ਵਾ ਜਿੰਨੀ ਆਲੀ ਵੀ ਤੂੰ ਐਸਐਸਪੀ ਸਾਹਿਬ ਦਾ ਨਾਮ ਲੈ ਰਿਹਾ ਵੀ ਐਸਐਸਪੀ ਦਾ ਸਾਨੂੰ ਪ੍ਰੈਸ਼ਰ ਆ ਜੀ ਐਸਐਸਪੀ ਕਹਿ ਰਿਹਾ ਵਾ ਬੰਦ ਕਰੋ ਕੰਮ ਇਹਨੂੰ ਹੁਣ ਉਹ ਵਿੱਚ ਹੀ ਵੀ ਆਜੇ ਬਾਬਾ ਜੀ ਨੇ ਸਾਨੂੰ ਉਹ ਸੱਦਿਆ ਸੀ ਪਹਿਲਾਂ ਵੀ ਇੱਕ ਦਿਨ ਨਹੀਂ ਆਏ ਆ ਪਰ ਉਹ ਕੋਈ ਗੱਲ ਸਿਰੇ ਨਹੀਂ ਚੜੀ ਤੇ ਹੁਣ ਵੀਰੇ ਮੰਗਲਵਾਰ ਨੂੰ ਹੁਣ ਸਾਰੀ ਸੰਗਤ ਨੂੰ ਜਿੰਨੀ ਨੂੰ ਵੀ ਆ ਨਾਲ ਲੈ ਕੇ ਤੇ ਐਸਐਸਪੀ ਦਫ਼ਤਰ ਦਾ ਹਿਕਾਅ ਕਰਾਂਗੇ ਕੀ ਸਮਾਂ ਹੋਵੇਗਾ ਜੀ ਕਿੰਨੇ ਵਜੇ ਕਰੂੰਗੇ ਸਮਾਂ ਨਿਸ਼ਚਿਤ ਕਰ ਲੈਣਾ ਵਾ ਮੰਗਲਵਾਰ ਵੀਰੇ ਕਿੰਨੇ ਵੀ 10 ਵਜੇ 11 ਵਜੇ ਜਿੰਨੇ ਦਾ ਵੀ ਹੋਇਆ ਫੌਜ ਦੇ ਨਾਲ ਸਾਰਾ ਕਰਕੇ ਗੁਰਮਤ ਇੱਕ ਟਾਈਮ ਦੇ ਦਦਾ ਜਾਊਗਾ ਸਾਰੀ ਫੌਜ ਨੂੰ ਬਾਕੀ ਇਹ ਪ੍ਰਸ਼ਾਸਨ ਨੇ ਕੱਲੂ ਉਥੇ ਕੋਈ ਹਵੀ ਨਵੀਂ ਹੁੰਦੀ ਆ ਜਾਂ ਜਿੱਦਾਂ ਅੱਜ ਹੁਣ ਜਿਹੜਾ ਵੀ ਕੋਈ ਇੱਥੇ ਪੜਾ ਰੇ ਕੋਈ ਬਾਬਿਆਂ ਦੇ ਗੁਰੂ ਘਰ ਲਈ ਕੋਈ ਮਰਦਾਂ ਲਈ ਮਾੜਾ ਮੋੜਾ ਕੋਈ ਆ ਕੇ ਆਉਂਦਾ ਵਾ ਉਸ ਸਮੇਂ ਪੁਲਿਸ ਨੂੰ ਹਰਾਸਮੈਂਟ ਕੱਲ ਨੂੰ ਸਾਡੇ ਇੱਥੇ ਲੱਗੇ ਇੱਕ ਬੰਦਾ ਉਹਨੂੰ ਸਵੇਰੇ 6 ਵਜੇ ਪੁਲਿਸ ਚੱਕ ਕੇ ਲੈ ਗਈ ਬਿਨਾਂ ਕਿਸੇ ਕਾਰਨ ਤੋਂ ਕੋਈ ਉਹਨਾਂ ਕੋਲ ਪ੍ਰੂਫੀ ਕੋ ਪੁੱਛਣੀ ਥੋੜੇ ਦੇਰ ਤੋਂ ਜੀ ਇੱਥੋਂ ਇੰਜੀਨੀਅਰ ਉਹ ਲੈ ਗਈ ਉਹਦਾ ਹੁਣ ਬਾਅਦ ਚ ਜਦੋਂ ਥੋੜਾ ਜਿਆ ਮਨ ਲੋ ਸਿੰਘ ਇਕੱਠੇ ਹੋਣ ਲੱਗੇ ਤੇ ਪ੍ਰਸ਼ਾਸਨ ਨੇ ਰਿਲੀਜ਼ ਵੀ ਕਰ ਦਿੱਤਾ ਨਾ ਕੋਈ ਦੱਸਿਆ ਨਾ ਕੋਈ ਵੀ ਹੈ ਨਾ ਇਹਦਾ ਮਤਲਬ ਇਹ ਹੈ ਵੀ ਜੇ ਹੁਣ ਮੋਰਚੇ ਦੇ ਵਿੱਚ ਜਾਂ ਇਸ ਕੰਮ ਵਿੱਚ ਕੋਈ ਵੀ ਨੁਕਸਾਨ ਹੁੰਦਾ ਵਾ ਜਾਂ ਕੱਲ ਨੂੰ ਮੰਗਲਵਾਰ ਨੂੰ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਪਰ ਪੂਥਲੇ ਦਾ ਐਸਐਸਪੀ ਤੇ ਇਥੋਂ ਦਾ ਸਤਿਮਨਜੀਤ ਸਿੰਘ ਜੀ ਜ਼ਿੰਮੇਵਾਰ ਹੋਣਗੇ ਨਾ ਕੋਈ ਵੀ ਘਟਨਾ ਵਾਪਰਦੀ ਆ ਕਿਉਂਕਿ ਅਸੀਂ ਬਿਲਕੁਲ ਗੁਰਮਤੇ ਕਿਉਂਕਿ ਮੀਡੀਆ ਵਾਲੇ ਆਏ ਆ ਵੀ ਆਪਾਂ ਇੱਕ ਵਾਰੀ ਘੁਮਾ ਕੇ ਦੇਖ ਸਕਦੇ ਹਾਂ ਜਿੰਨੇ ਵੀ ਘਰ ਬਣੇ ਆ ਸਾਰੇ ਇੱਥੇ ਇਸੇ ਤਰ੍ਹਾਂ ਸਾਰੇ ਜਿੰਨੇ ਵੀ ਪੁਛੇ ਤੱਕ ਲੈ ਕੇ ਜੋ ਤੁਸੀਂ ਇਹਨੂੰ ਸੜਕ ਤਲੋਕਪੁਰੜੇ ਤੇ ਆਉਨੇ ਆ ਫਟਬਲ 15 1600 ਕਾਰ ਸਾਰਾ ਇਸ ਜਗ੍ਹਾ ਤੇ ਬਣਿਆ ਹੋਇਆ ਵਾ ਪਰ ਇੱਕ ਗੁਰੂ ਘਰ ਨੂੰ ਇਹਦਾ ਮਤਲਬ ਤੇ ਇਹੀ ਆ ਵੀ ਇਹ ਘਟ ਗਏ ਆ ਤੇ ਸਿੱਖਾਂ ਨਾਲ ਜਿੱਦਾਂ ਕਹਿੰਦੇ ਆ ਵੀ ਧੱਕਾ ਹੋ ਰਿਹਾ ਤਾਂ ਹੁਣ ਤਾਂ ਸ਼ਰੇਆਮ ਧੱਕਾ ਹੀ ਹੋ ਰਿਹਾ ਹੈ ਹਾਂਜੀ ਹਾਂਜੀ ਬਾਬਾ ਜੀ ਕੀ ਨਾਮ ਹੈ ਜੀ ਤੁਹਾਡਾ ਔਰ ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰেন্স ਦੇਣ ਲੱਗੇ ਕੀ ਸਾਰਾ ਮਾਮਲਾ ਕੀ ਮੁੱਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਹੇਦਾਰ ਬਾਬਾ ਜਸਪ੍ਰੀਤ ਸਿੰਘ ਦਾਲਪੰਥ ਮੁਖੀ ਮਿਸਰ ਸ਼ਹੀਦ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਦਾਸ ਮੁਖੀ ਐਸ ਜਥੇਬੰਦੀ ਦਾ ਇਹ ਮਾਮਲਾ ਬਾਬਾ ਜੀ ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਮਾਮਲਾ ਇਦਾਂ ਜੀ ਇੱਥੇ ਸ਼ਹਿਰ ਕਰਪੂਥਲੇ ਦੇ ਵਿੱਚ ਅਸੀਂ ਇੱਕ ਗੁਰਦੁਆਰਾ ਸਾਹਿਬ ਬਣਾ ਰਹੇ ਆ ਜੋ ਸ਼ਹੀਦ ਬਾਬਾ ਉਦੇ ਸਿੰਘ ਜੀ ਦੇ ਨਾਂ ਤੇ ਗੁਰਦਰਾ ਸਾਹਿਬ ਦੀ ਸਾਰੀ ਚੱਲ ਰਹੀ ਆ ਔਰ ਸਾਨੂੰ ਜੋ ਪ੍ਰਸ਼ਾਸਨ ਜਿਹੜਾ ਐਸਐਚਓ ਮੋਕੇ ਦਾ ਮਨਜੀਤ ਸਿੰਘ ਰੋਜ਼ ਮਲਕੀ ਸ਼ਾਮਾਂ ਨੂੰ ਮੁਲਾਜ਼ਮ ਭੇਜ ਕੇ ਤੰਗ ਪ੍ਰੇਸ਼ਾਨ ਕਰ ਰਿਹਾ ਔਰ ਗੁਰਦੁਆਰਾ ਸਾਹਿਬ ਦੀ ਸਾਰੀ ਦੇ ਵਿੱਚ ਅਰਚਨ ਪਾਣਦਾ ਉਹ ਰੋਜ਼ ਇਹ ਅਰਚਨ ਪਾ ਦਿੰਦਾ ਵਾ ਕੰਮ ਨਹੀਂ ਹੋਣ ਦਿੰਦਾ ਇੱਥੇ ਬਾਬਾ ਜੀ ਕਿੱਥੇ ਗੁਰਦੁਆਰਾ ਸਾਹਿਬ ਬੰਦ ਕਰਨ ਲੱਗਾ ਵਾ ਤੇ ਔਰ ਐਸਐਚਓ ਦਾ ਅਰਚਨ ਪਾਣ ਦਾ ਕੀ ਕਾਰਨ ਹੈ ਗੁਰਦੁਆਰਾ ਬਣੰਡਿਆ ਮਹੱਲਾ ਤ੍ਰਿਲੋਕਪੁਰਾ ਅਜੀਤਨਗਰ ਤੇ ਲੱਗਿਆ ਹੈ ਐ ਸਹਾ سنگ ਜੀ ਮੈਂ ਦੱਸ ਦਵਾ ਕਿ ਅਸੀਂ ਕੁਝ ਚਿਰ ਤੋਂ ਹੀ ਇੱਥੇ ਜਿਹੜੇ ਬੈਠੇ ਹੋਏ ਆਂ ਐਸਐਚਓ ਮਨਜੀਤ ਜਿਹੜਾ ਮਹੱਲੇ ਦੇ ਕੁਝ ਸ਼ਰਾਰਤੀ ਬੰਦਿਆਂ ਦੇ ਕਹਿਣ ਤੇ ਰੋਜ਼ ਜਿਹੜਾ ਮੁਲਾਜ਼ਮ ਇੱਥੇ ਭੇਜ ਦਿੰਦਾ ਵਾ ਔਰ ਸਾਡੀ ਇਹੀ ਮੰਗਿਆ ਕਿ ਸਾਨੂੰ ਇੱਥੇ ਪਰੇਸ਼ਾਨ ਨਾ ਕੀਤਾ ਜਾਵੇ ਨਾ बार-बार ਪੁਲਿਸ ਭੇਜ ਕੇ ਇਹੋ ਜਿਹਾ ਮਾਹੌਲ ਬਣਾਇਆ ਜਾਵੇ ਅਸੀਂ ਸ਼ਾਂਤ ਬੈਠੇ ਆਂ ਬਿਲਕੁਲ ਅਸੀਂ ਸੇਵਾ ਸਿਮਰਨ ਕਰਦੇ ਆਂ ਇੱਥੇ ਇੱਥੇ ਬੱਤੇ ਬੱਚੇ ਆਂਦੇ ਆ ਨਿੱਕੇ ਨਿੱਕੇ ਜਿੰਨਾ ਨੂੰ ਅਸੀਂ ਰੋਜ਼ ਸ਼ਸਤਰ ਵਿਦਿਆ ਤੇ ਘੋੜਸਵਾਰੀ ਇੱਥੇ ਅਸੀਂ ਸਖਲਾਈ ਦਿੰਨੇ ਆ ਤੇ ਸਾਡੇ ਇਲਾਕੇ ਦੇ ਬੱਚੇ ਇੱਥੇ ਆਂਦੇ ਆ ਸ਼ਹਿਰ ਦੇ ਵਿੱਚ ਤੇ ਸਾਨੂੰ ਮਨਜੀਤ ਸਿੰਘ ਐਸਐਚਓ ਕੋਸ਼ਮ ਮਹੱਲੇ ਦੇ ਜਿਹੜੇ ਤਣਾੜ ਬੰਦੇ ਆ ਉਹਨਾਂ ਦੇ ਕਹਿਣ ਤੇ ਸਾਨੂੰ ਇੱਥੋਂ ਪਰੇਸ਼ਾਨ ਕੀਤਾ ਜਾ ਰਿਹਾ ਵਾ ਕੋਈ ਲਿਖਤੀ ਕੰਪਲੇਂਟ ਕੀਤੀ ਤੁਹਾਡੇ ਖਿਲਾਫ ਕਰਨ ਦਾ ਕਿ ਕੀ ਕੋਈ ਕਬਜ਼ੇ ਦੀ ਜਗ੍ਹਾ ਵਾ ਗਿਆ ਕੀ ਕੀ ਚੱਕਰ ਆ ਕੀ ਜਿਹਦੇ ਕਰਕੇ ਤੁਹਾਨੂੰ ਤਾਂ ਇਸ ਇਹ ਮੈਂ ਦੱਸ ਜਾਵਾਂ ਕਿ ਇਹ ਨਹਿਰ ਦੀ ਜਗ੍ਹਾ ਆ ਔਰ ਇਹ ਨਹਿਰ ਅੱਜ ਦੀ ਨਹੀਂ ਮਲਕੀ ਪੂਰੀ ਹੋਈ ਪਤਾ ਨਹੀਂ ਕਈ ਸਾਲ ਹੀ ਹੋ ਗਏ ਇੱਥੇ ਨਹਿਰ ਬਿਲਕੁਲ ਬੰਦ ਪਈ ਹੋਈ ਆ ਔਰ ਇਸੇ ਨਹਿਰ ਤੇ 15 1600 ਘਰ ਜਿਹੜਾ ਇਸ ਨਹਿਰ ਤੇ ਬਣਿਆ ਹੋਇਆ ਇਸ ਵੇਲੇ ਬਿਲਕੁਲ ਮਲਕੀ ਵਸੋਂ ਦੇ ਵਿੱਚ ਆ ਮਹੱਲਾ ਬਣ ਚੁੱਕਾ ਹੋਇਆ ਵਾ ਇਹ ਬਾੜ ਬਾੜ ਇਹਨੂੰ ਮਲਕੀ ਬਣਾਇਆ ਗਿਆ ਵਾ ਹੁਣ ਪਿੰਡ ਨਹੀਂ ਰਿਹਾ ਮਹੱਲਾ ਬਣ ਚੁੱਕਾ ਵਾ ਕਿਉਂਕਿ ਇਸੇ ਨਹਿਰ ਤੇ ਜੀਤਨਗਰ ਗੁਰਦੁਆਰਾ ਸਾਹਿਬ ਇਸੇ ਨਹਿਰ ਤੇ ਪਾਰਕ ਬਣੀ ਹੋਈ ਜੀਤਨਗਰ ਦੀ ਇਸੇ ਨਹਿਰ ਤੇ ਥਿੰਦ ਹਸਪੀਟਲ ਬਣਿਆ ਹੋਇਆ ਔਰ ਮਿਲਟਰੀ ਦਾ ਵੀ ਕਬਜ਼ਾ ਜਿਹੜਾ ਇਸੇ ਨਹਿਰ ਤੇ ਆ 15-1600 ਘਰ ਜਿਹੜਾ ਇਸ ਨਹਿਰ ਤੇ ਬਣਿਆ ਹੋਇਆ ਵਾ ਹਾਂਜੀ ਸਾਡੇ ਕਹਿੰਦਾ ਮਤਲਬ 15-1600 ਜਿਹੜਾ ਘਰ ਆ ਸਾਰਾ ਕਬਜ਼ੇ ਦੀ ਜਗ੍ਹਾ 'ਚ ਬਣਿਆ ਹੋਇਆ ਹਾਂਜੀ ਬਿਲਕੁਲ ਕਬਜ਼ੇ ਦੀ ਜਗ੍ਹਾ ਤੇ ਹੀ ਆ ਜੀ ਜੀ ਹਾਂਜੀ ਤੇ ਫਿਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਕਿ ਕਿਸ ਤਰੀਕੇ ਦੀ ਮੰਗ ਕਰਦੇ ਆ ਜਾਂ ਤੇ 15-1600 ਜਿਹੜਾ ਘਰ ਵਾ ਜਾਂ ਤੇ ਉਹਨਾਂ ਨੂੰ ਵੀ ਬੰਦ ਕਰਾਇਆ ਜਾਵੇ ਸਾਰਾ ਢਾਇਆ ਜਾਵੇ ਬੰਦੋਈ ਕਰਾਇਆ ਜਾਵੇ ਕਬ ਤੁਹਾਨੂੰ ਵੀ ਤੰਗ ਪ੍ਰੇਸ਼ਾਨ ਨਾ ਕੀਤਾ ਜਾਵੇ ਅਸੀਂ ਇਹ ਮੰਗ ਪ੍ਰਸ਼ਾਸਨ ਤੋਂ ਕਰਦੇ ਆਂ ਵੀ ਜਿਹੜਾ ਵੀ ਸਾਡੇ ਖਿਲਾਫ ਕੰਪਲੀਟ ਦਿੰਦਾ ਵਾ ਪਹਿਲਾਂ ਤੇ ਉਹਨਾਂ ਤੋਂ ਰਜਿਸਟਰੀ ਪੁੱਛੀ ਜਾਵੇ ਤੁਸੀਂ ਕਿਹੜੀ ਰਜਿਸਟਰੀ ਲੈ ਕੇ ਬੈਠੇ ਆਂ ਜੇਕਰ ਇਹ ਨਿਹੰਗ ਸਿੰਘ ਆ ਕੇ ਬਹਿ ਕੇ ਬਾਣੀ ਦਾ ਬਾਣੀ ਦਾ ਪ੍ਰਚਾਰ ਕਰਦੇ ਆ ਇੱਥੇ ਬੱਚਿਆਂ ਨੂੰ ਕੋਈ ਚੰਗੀ ਸਿਹਤ ਦਿੰਦੇ ਆ ਤੇ ਤੁਸੀਂ ਕਿਉਂ ਵਿੱਚ ਰੋੜਾ ਬਣਦੇ ਆ ਜਾਂ ਤੇ ਹੋਵੇ ਤੁਹਾਡੇ ਕੋਲੇ ਕੋਈ ਰਜਿਸਟਰੀ ਆ ਸਾਡੇ ਕੋਲੇ ਰਜਿਸਟਰੀ ਨਹੀਂਗੀ ਇਹ ਤੇ ਆਪ ਸਾਰੇ ਨਹਿਰ ਤੇ ਜਗ੍ਹਾ ਤੇ ਬੈਠੇ ਆ ਇਹਨਾਂ ਤੋਂ ਵੀ ਪੁੱਛਿਆ ਜਾਵੇ ਨਾ ਤੁਹਾਡੇ ਕੋਲੇ ਕੀ ਮਲਕੀ ਕਾਗਜ਼ ਪੱਤਰ ਆ ਇਹ ਸਾਨੂੰ ਨਜਾਇਜ਼ ਜਿਹੜਾ ਐਸਐਚਓ ਜਿਹੜਾ ਤੰਗ ਪਰੇਸ਼ਾਨ ਕਰਦਾ ਵਾ ਐਸਐਸਪੀ ਵੀ ਮਾਲਕੀ ਐਸਐਸਪੀ ਦੇ ਕਹਿਨ ਤੇ ਪ੍ਰਸ਼ਾਸਨ ਜਿਹੜਾ ਸਾਨੂੰ ਤੰਗ ਕਰਨ ਦਿਆ ਵਾ ਹਾਂਜੀ ਦਿਨ ਪਰ ਰਾਤ ਇੱਥੇ ਮੁਲਾਜ਼ਮ ਭੇਜੇ ਜਾਂਦੇ ਆ ਬਾਈ ਹੁਣ ਉਸਾਰੀ ਦਾ ਕੰਮ ਬੰਦ ਪੈ ਕੇ ਚੱਲ ਰਿਹਾ ਉਸਾਰੀ ਦਾ ਕੰਮ ਇਹਨਾਂ ਨੇ ਬੰਦ ਕਰਾਇਆ ਹੋਇਆ ਤਿੰਨ ਚਾਰ ਦਿਨਾਂ ਤੋਂ ਇਹ ਪੁਲਿਸ ਪ੍ਰਸ਼ਾਸਨ ਮਾਲਕੀ ਰੋਜ਼ ਭੇਜ ਦਾਂਦੇ ਆ ਕੰਮ ਬਿਲਕੁਲ ਬੰਦ ਕਰਾਇਆ ਹੋਇਆ ਵਾ ਅਸੀਂ ਕਹਿੰਦੇ ਆ ਕਿ ਜਾਂ ਤੇ ਇਹ ਜਿਹੜਾ 15-1600 ਘਰ ਸਾਰਾ ਇੱਥੋਂ ਕਬਜ਼ਾ ਹਟਾਇਆ ਜਾਵੇ ਨਹਿਰ ਫੇਰ ਉਸੇ ਤਰ੍ਹਾਂ ਸਾਰੀ ਜਾਵੇ ਨਹੀਂ ਤੇ ਫਿਰ ਸਾਨੂੰ ਵੀ ਨਾ ਕੁਝ ਕਹਿਣ ਜਿੱਥੇ ਉਹ ਲੋਕ ਬੈਠੇ ਅਸੀਂ ਤੇ ਗੁਰੂ ਘਰ ਹੀ ਬਣਾਉਣ ਦੇ ਆ ਗੁਰੂ ਘਰ ਦੇ ਕੰਮ ਦੇ ਵਿੱਚ ਅੜਜਲ ਪਾਣ ਲਈ ਹੈ ਪ੍ਰਸ਼ਾਸਨ ਕਰਪੂਥਲਾ ਪੁਰਸ ਔਰ ਕਰਪੂਥਲੇ ਦੀ ਐਸਐਸਪੀ ਬਾਈ ਜੀਕਨ ਸਾਰੀ ਦਾ ਕੰਮ ਤੁਹਾਡਾ ਨਾ ਸ਼ੁਰੂ ਕਰਾਇਆ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ ਅਗਲਾ ਪ੍ਰੋਗਰਾਮ ਹੈ ਪ੍ਰੋਟੈਸਟ ਹੈ ਸਾਡੇ ਕੋਲ ਇਹੀ ਇਖਤਿਆਰ ਹੈ ਸਾਡੇ ਕੋਲ ਹਾਂਜੀ ਅਸੀਂ ਫਿਰ ਜਾ ਕੇ ਐਸਐਸਪੀ ਦਫ਼ਤਰ ਦਾ ਘਰਾਓ ਕਰਾਂਗੇ ਉੱਥੇ ਆਣ ਮਿਥੇ ਸਮੇਲੀ ਮੋਰਚਾ ਲਾਵਾਂਗੇ ਹਾਂਜੀ ਪ੍ਰਸ਼ਾਸਨ ਦੇ ਖਿਲਾਫ ਕਿਉਂਕਿ ਨਹੀਂ ਤੇ ਹੱਕ ਸੱਚ ਦਾ ਨਿਆਂ ਦਿਵਾਇਆ ਜਾਵੇ ਨਹੀਂ ਤੇ ਫਿਰ ਸਾਰੇ 15 1600 ਘਰ ਤੇ ਬਲਡੋਜ਼ਰ ਫੇਰਿਆ ਜਾਵੇ ਇਹਨਾਂ ਤੋਂ ਇਹਨਾਂ ਨੂੰ ਵੀ ਹਟਾਇਆ ਜਾਵੇ ਅਸੀਂ ਵੀ ਇੱਥੋਂ ਚਲੇ ਜਾਵਾਂਗੇ ਬਾਬਾ ਜੀ ਇਸ ਵੇਲੇ ਕਿਹੜੀ ਜੜੀਆਂ ਜਥੇਬੰਦੀਆਂ ਦਾ ਤੁਹਾਡੇ ਨਾਲ ਸਹਿਯੋਗ ਐਸ ਵੇਲੇ ਸਾਡੇ ਕੋਲੇ ਰੰਗਰੇਟੇ ਜਥੇਬੰਦੀਆਂ ਵਾਲਮੀਕੀ ਮਚਬੀ ਸਿੰਘ ਸਮਾਜ ਮੋਰਚੇ ਦੀਆਂ ਸਾਰੀਆਂ ਜੜੀਆਂ ਨਿਹੰਗ ਸਿੰਘ ਜਥੇਬੰਦੀਆਂ ਕਿਉਂਕਿ ਸਿੰਘ ਸਾਹਿਬ ਜਿਹੇਦਰ ਬਾਬਾ ਮੇਧਰ ਸਿੰਘ ਦੀ ਛੋਟੀ ਨਨਕਾਣਾ ਸਾਹਿਬ ਵਾਲੇ ਉਹ ਸਾਡੇ ਦਲਾਂ ਪੰਥਾਂ ਦੇ ਮੇਨ ਜੋ ਮੁਖੀ ਨੇ ਅਸੀਂ 12 ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੀ ਰਹਿਣਮਾਈ ਹੇਠ ਚੱਲਦੀਆਂ ਆਂ ਔਰ ਸਾਡੇ ਨਾਲ ਨਿਹੰਗ ਸਿੰਘ ਤੇ ਹੈ ਹੀ ਆ ਸਾਡੇ ਨਾਲ ਸਮਾਜਿਕ ਜਥੇਬੰਦੀਆਂ ਜਿੱਦਾਂ ਰੰਗਰੇਟੇ ਜਿੱਥੇ ਬੰਦੀਆਂ ਬਾਲਮੀਕੀ ਮਜਵੀ ਸਮਾਜ ਦੀਆਂ ਜਥੇਬੰਦੀਆਂ ਉਹ ਸਾਰੀਆਂ ਸਾਡੇ ਨਾਲ ਸਮਰਥਨ ਆ ਕਿਉਂਕਿ ਇੱਥੇ ਅਸੀਂ ਗੁਰਦੁਆਰਾ ਸਾਹਿਬ ਬਣਾ ਰਹੇ ਆ ਅਸੀਂ ਨਾ ਕਿ ਇੱਥੇ ਕੋਈ ਮਲਕੀ ਇੱਥੇ ਘੁੰਮਣ ਫਿਰਨ ਨੂੰ ਪਾਰਕ ਜਾਂ ਮੋਡਲ ਬਣਾਉਣ ਦੇ ਇੱਥੇ ਤੇ ਗੁਰੂ ਘਰ ਇੱਥੋਂ ਤੇ ਸਾਂਝੀ ਵਾਲਤਾ ਦਾ ਵਿਦੇਸ਼ ਜਾਣਾ ਵਾ ਇੱਥੋਂ ਕੁਝ ਸਿੱਖਿਆ ਹੀ ਲੈ ਕੇ ਜਾਣਗੇ ਕੋਈ ਵੀ ਜੀ ਤੁਸੀਂ ਕਿਹਾ ਵੀ ਦਫ਼ਤਰ ਦੇ ਘਰਾਵ ਦਾ ਜਿਹੜਾ ਸਾਡਾ ਮਾਲਕ ਜੀ ਆਹੀ ਕਾਲ ਦਿੱਤੀ ਗਈ ਸਾਰੀਆਂ ਜਥੇਬੰਦੀਆਂ ਵੱਲੋਂ ਸਾਝੀ ਕੌਲ ਆ ਕਿਉਂਕਿ ਸਾਡੇ ਸਿੰਘ ਸਾਹਿਬ ਜੈਸਰ ਬਾਬਾ ਮੀਂਦਰ ਸਿੰਘ ਸੋਢੀ ਜੀ ਉਹ ਐਸੇ ਵੇਲੇ ਉੱਤਰ ਪ੍ਰਦੇਸ਼ ਚ ਆ ਉਹਨਾਂ ਨੇ ਸਾਨੂੰ ਇਹ ਦੱਸਤਾ ਫੋਨ ਤੇ ਕਿ ਤੁਸੀਂ ਜੋ ਵੀ ਤੁਸੀਂ ਕਾਲ ਦਵੋਗੇ ਅਸੀਂ ਬਿਲਕੁਲ ਤੁਹਾਡੇ ਨਾਲ ਆ ਸਾਨੂੰ ਆਪ ਨੂੰ ਆਣਾ ਪਿਆ ਅਸੀਂ ਆਪ ਵੀ ਆਵਾਂਗੇ ਨਹੀਂ ਤੇ ਅਸੀਂ ਵੱਧ ਝੜ ਕੇ ਨੰਗ ਸਿੰਘ ਫੌਜਾਂ ਜਿਹੜੀਆਂ ਅਸੀਂ ਭੇਜਾਂਗੇ ਮੰਗਲਵਾਰ ਨੂੰ ਕਿਉਂਕਿ ਸਾਨੂੰ ਜੇਕਰ ਨਾ ਸਾਨੂੰ ਇਨਸਾਫ ਜਾਂ ਨਿਆਂ ਦਿੱਤਾ ਗਿਆ ਨਾ ਪੁਲਿਸ ਪ੍ਰਸ਼ਾਸਨ ਗੁਰੂ ਘਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਦੇਣ ਬੰਦ ਕੀਤੀ ਤੇ ਅਸੀਂ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਦਾ ਘਰਾਓ ਕਰਾਂਗੇ ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਨਾਲ ਰੰਗਰੇਟੇ ਜਥੇਬੰਦੀਆਂ ਸਾਡੀਆਂ ਆਪਣੀਆਂ ਮذਬੀ ਸਮਾਜ ਦੀਆਂ ਇਹ ਸਾਰੀਆਂ ਸਾਡੇ ਨਾਲ ਆ ਇਸ ਵੇਲੇ ਸਾਡੇ ਨਾਲ ਜੇਹਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਤੋਂ ਜੋ ਬਾਬਾ ਮਿਹਦਰ ਸਿੰਘ ਸੋਢੀ ਵੱਲੋਂ ਦੁਆਬੇ ਦੇ ਜੇਹਦਾਰ ਲਾਇਆ ਗਿਆ ਇਹਨਾਂ ਨੂੰ ਇਹ ਐਸ ਵੇਲੇ ਸਾਡੇ ਨਾਲ ਇੱਕ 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 ਹੋ ਕੇ ਮੋਢਾ ਲਾ ਕੇ ਸਾਡੇ ਨਾਲ ਚੱਲਦੇ ਆ ਹਰ ਵੇਲੇ ਦੁੱਖ ਦੀ ਘੜੀ ਚ ਸੁੱਖ ਦੀ ਘੜੀ ਚ ਅਸੀਂ ਸਾਰੇ ਨਿਹੰਗ ਸਿੰਘ ਜਿੰਨੀਆਂ ਵੀ ਸਾਡੀਆਂ ਲਾਡਲੀਆਂ ਫੌਜਾਂ ਵਾਂ ਅਸੀਂ ਸਾਰੇ ਮੰਗਲਵਾਰ ਨੂੰ ਵੱਡੀ ਗਿਣਤੀ ਦੇ ਵਿੱਚ 71 ਹੋ ਕੇ ਅਸੀਂ ਐਸਐਸਪੀ ਦਫ਼ਤਰ ਦਾ ਘਰਾਉ ਕਰਾਂਗੇ ਅਸੀਂ ਐਸਐਸਪੀ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਨਾ ਨਾਜਾਇਜ਼ ਤੰਗ ਪ੍ਰੇਸ਼ਾਨ ਕੀਤਾ ਜਾਵੇ ਅਸੀਂ ਇੱਥੇ ਗੁਰੂ ਦਾ ਨਾਮ ਜਪਾਂਦੇ ਆ ਬਾਣੀ ਪੜ੍ਹਦੇ ਆ ਔਰ ਬੱਚਿਆਂ ਨੂੰ ਜੋੜਦੇ ਆ ਅਹੀਂ ਇਹ ਹੀ ਤੁਹਾਡੇ ਮਾਦ ਮਰਾਈ ਅਸੀਂ ਮਾਲਕੀ ਕਹਿਣਾ ਚਾਹੁੰਦੇ ਆਂ ਹਾਂਜੀ ਕੀ ਨਾ ਸਰਦਾਰ ਜੀ ਤੁਹਾਡਾ ਮੈਂ ਨਾਂ ਚਿਹਦਾ ਨਿਰੰਦਰ ਸਿੰਘ ਬੂਹ ਜੀ ਮੈਂ ਆਹੂ ਪਾਰਟੀ ਦਾ ਅੰਦਰ ਰਾਗੋਵਾ ਜੀ ਹਾਂਜੀ ਹਾਂਜੀ ਬੂਹ ਸੋ ਬਜੇ ਮੱਲਾ ਤਰਲੋਪੁਰਾ ਵੇਖੇ ਤੁਸੀਂ ਜੰਗ ਜਿੱਥੇ ਬੰਦੀਆਂ ਦਾ ਖੜਿਆ ਪੈਸੈਂਸ਼ਨ ਚੱਲ ਰਹੀ ਆ ਹਾਂਜੀ ਤੁਸੀਂ ਤੁਹਾਡੇ ਕੀ ਵਿਚਾਰ ਹੈ ਵਿਚਾਰ ਇਹਦਾ ਵੀ ਪਹਿਲੋ 15 20 ਦਿਨ ਪਹਿਲੋ ਜੀ ਇੱਥੇ ਲਾਗੇ ਦੇ ਮਹੱਲੇ ਦੇ ਇਕੱਠੇ ਹੋ ਕੇ ਆਏ ਸੀ ਨਜਾਇਜ਼ ਕਬਜ਼ਾ ਹੋ ਰਿਹਾ ਜੀ ਪਰ ਉਹਦਾਂ ਜਿਹੜਾ ਕਹਿੰਦਾ ਮੇਰੀ ਜਗ੍ਹਾ ਹੈਗੀ ਆ ਉਹਦੇ ਕੋਈ ਕਾਜ ਪੱਤਰ ਨਿਕਲਿਆ ਨਹੀਂ ਨਹਿਰ ਦੀ ਜਗ੍ਹਾ ਸਾਰੀ ਹੈਗੀ ਹੈ ਮਨੂੰ ਇਹ ਸਾਰੇ ਕਾਜ ਪੱਤਰਕ ਪਤਾ ਮੇਰੇ ਲਾਗੇ ਪਲਾਟ ਹੈ ਜਿਹੜੇ ਬਾਕੀ ਆਦੇ ਵਾਲੇ ਕਬਜ਼ੇ ਜਾਜਦੇ ਹੋਏ ਵੀ ਜੀ ਨਹੀਂ ਨਜਾਇਜ਼ ਕੀਤੇ ਸਾਰੇ ਨਹਿਰ ਦੇ ਉੱਪਰ ਆ ਜਿਸਟੀਆਂ ਹੈ ਕਿਸੇ ਕੋਲ ਨਹੀਂ ਕੋਈ ਰਿਸਤੀ ਨਹੀਂ ਹੈਗੀ ਜੀ ਲਾਗੇ ਵੀ ਕੰਦ ਕਰ ਰਿਹਾ ਜੀ ਉਹਨੂੰ ਡੱਕਦੇ ਨਹੀਂਗੇ ਇਹਨੂੰ ਜਿੰਗਾ ਸੰਗਾ ਜਿਵੇਂ ਬੰਦੀ ਨੂੰ ਨਹੀਂ ਨੰਗਾ ਸੰਗ ਜਿੱਥੇ ਬੰਦੀ ਅਸੀਂ ਟਾਰਗੇਟ ਤੇ ਕਿਉਂ ਆ ਟਾਰਗੇਟ ਦੀ ਉੱਧੇ ਪੁਲਿਸ ਦੀ ਆਤ ਹੁੰਦੀ ਹੈ ਜੀ ਨੰਗਾ ਨੰਗਾ ਨੂੰ ਵੇਖੇ ਜਿਹੜੇ ਮਹੱਲੇ ਵਾਲੇ ਆ ਉਹ ਮੁੰਡੇ ਆਇ ਤਾਂ ਕਰਦੇ ਜੀ ਉਹ ਜਿੱਦਗੇ ਵਜਦੇ ਜੀ ਘੋੜੇ ਫਿਰਦੇ ਜੀ ਵੇਖੋ ਸਿੱਕੀ ਜ਼ਵਾਂਦੇ ਦੇ ਵਿੱਚ ਜੋ ਘੋੜੇ ਵੀ ਆਉਣੇ ਆ ਨਗਾਰੇ ਵੀ ਹੋਣੇ ਆ ਗੁਰੂ ਘਰ ਦਾ ਆਵਾਜ਼ ਆਉਣੀ ਆ ਗਤਕਿਆਂ ਦੀ ਆਵਾਜ਼ ਹੋਣੇ ਆ ਪਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ ਐਸੋਸਾਇਟੀ ਵਾਲਾ ਜਿਹੜਾ ਰੋਜ਼ ਹੀ ਇੱਥੇ ਮਲਾਜਮ ਭੇਜਦਾ ਕਦੀ ਪੀਐਸਆਰ ਨੂੰ ਭੇਜਦਾ ਵਾ ਕਦੀ ਕਿਸ ਨੂੰ ਭੇਜਦਾ ਵੀ ਅਸੀਂ ਮੰਗ ਕਰਦੇ ਨਾ ਭੇਜੇ ਜੇ ਦੁਬਾਰਾ ਭੇਜੂਗਾ ਤੇ ਐਸਐਸਬੀ ਨੂੰ ਮੰਗਲਵਾਉਣਾ ਐਸਐਸਬੀ ਦਸਤਾਕਰਾਓਂ ਕਿਤੇ ਜਾਊਗਾ ਤੋਂ ਅਸੀਂ ਇਹ ਪੂਰੀ ਨਿੰਦਾ ਕਰਦੇ ਐਸੋਸਾਇਟੀ ਦੀ ਇਹਨੂੰ ਇੱਥੇ ਬਦਲਿਆ ਜਾਵੇ ਤਾਂ ਕਿ ਇਹ ਪਰੇਸ਼ਾਨੀ ਲੋਕ ਲੋਕਾਂ ਸੇਖੋਂ ਮੇਰੇ ਬਿਆਨ ਤੁਹਾਡੇ ਦੇ ਅੱਗੇ ਰਜਾਈ ਕਰਦਾ ਹਾਂ ਸਰ ਇਕ ਰੋਕ ਦਾ ਵਿਖੇ ਨੰਗਵਨੀਓ ਗੁਰਦੁਆਰਾ ਸਾਰੀ ਕੀਤਾ ਜਾ ਰਿਹਾ ਜਿਹਦੇ ਵਿੱਚ ਤੁਹਾਡੇ ਤੇ ਇਲਿਗੇਸ਼ਨ ਲੱਗ ਰਿਹਾ ਕਿ ਗੁਰਦੁਆਰਾ ਬਣਾਉਣ ਤੋਂ ਰੋਕ ਰਹੇ ਆ ਕੀ ਕਹਿਣਾ ਤੁਹਾਡਾ ਇਸ ਬੁਰਦਾਰੇ ਦਾ ਤੇ ਉੱਤੇ ਕੋਈ ਰੀਜ਼ਨ ਨਹੀਂ ਹੈਗਾ ਨਾ ਕੋਈ ਪਹਿਲਾਂ ਉੱਥੇ ਕੋਈ ਪਾਰਮਿਕ ਜਗ੍ਹਾ ਆ ਉਹ ਸਿਰਫ ਅਵਜਨ ਨਜਾਇਜ਼ ਕਰਦੇ ਪਏ ਸੀ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਹਿਰੀ ਵਿਭਾਗ ਵਾਲਿਆਂ ਉਹਨਾਂ ਦੇ ਖਿਲਾਫ ਕੰਪਲੇਨਟ ਲਿਖ ਕੇ ਭੇਜੀ ਆ ਇਸ ਕਰਕੇ ਅਸੀਂ ਉਹਨਾਂ ਨੂੰ ਕਬਜ਼ਾ ਕਰਨ ਤੋਂ ਰੋਕਿਆ ਸਦਨਾ ਜਿੱਥੇ ਬੰਦੀ ਕਹਿ ਰਹੀ ਹੈ ਕਿ ਕੋਈ ਕਿਸੇ ਦੀ ਕੰਪਲੇਂਟ ਨਹੀਂ ਹੈ ਜਿਉਂ ਹਮਨ 2 ਵਜੇ ਤੱਕ ਪਰਚਾ ਨਹੀਂ ਦਿੱਤਾ ਜਾ ਰਿਹਾ ਉਹ ਸਾਰੇ ਗੰਦ ਰੋਕਿਆ ਜਾ ਰਿਹਾ ਸਾਡੇ ਕੋਲ ਮਹੱਲਾ ਵਾਸੀਆਂ ਦੀ ਕੰਪਲੇਟ ਹੈ ਠੀਕ ਹੈ ਤੇ ਨੈਰੀ ਵਿਭਾਗ ਦੀ ਵੀ ਕੰਪਲੇਨ ਹੈ ਦੋਨਾਂ ਦੀਆਂ ਵੀ ਸਰ ਜਗਾ ਕਿਸੇ ਪ੍ਰਾਈਵੇਟ ਮਾਲਕੀ ਹੈ ਕਿ ਸਰਕਾਰੀ ਜ਼ਮੀਨ ਆ ਸਰਕਾਰੀ ਜ਼ਮੀਨ ਆ ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ ਸਰ ਨਿਆਂਗਾ ਜਿ세 ਬੰਦੀ ਮੁੱਖੀ ਕਹਿ ਰਹੀ ਆ ਕਿ 15 1600 ਘਰ ਅੱਗੇ ਵੀ ਸੜਕ ਦੇ ਵਿੱਚ ਜਿਹੜਾ ਨਿਯਾਜ ਬਣਿਆ ਹੋਆ ਪਰ ਉਹਨੂੰ ਕਿਸਲੇ ਰੋਕਿਆ ਨਹੀਂ ਗੁਰੂ ਘਰ ਨੂੰ ਰੋਕ ਰਹੇ ਆ ਠੀਕ ਹੈ ਉਹਨਾਂ ਦੇ ਖਿਲਾਫ ਮੇਰੇ ਤੋਂ ਕੋਈ ਕੰਪਲੇਨ ਨਹੀਂ ਇਹਨਾਂ ਦੇ ਖਿਲਾਫ ਕੰਪਲੇਨ ਹੈ ਮੈਂ ਇੱਥੇ ਨੋ ਆ ਠੀਕ ਹੈ ਕੀ ਕਾਰਵਾਈ ਕਰਨੀ ਜੋ ਐਕਸ਼ਨ ਬਣਦਾ ਹੋਏ ਲਵਾ ਲਵਾਂਗੇ ਠੀਕ ਥੈਂਕ ਯੂ ਸਰ